ਹਾਂਜੀ ਦੋਸਤੋ, ਆਪਾਂ ਲਸਣ ਦਿੱਤਾ ਸੀਗਾ ਲਾ, ਘੱਟੋ ਘੱਟ ਹੋ ਗਿਆ 10 ਦਿਨ ਇਹਨੂੰ ਲੱਗੇ ਨੂੰ ਹੋ ਗਏ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਗੋਡੀ ਕਰਕੇ ਇਹਦੇ ਵਿੱਚ ਨਾ ਆਪਾਂ ਦੇਸੀ ਰੇਹ ਪਾਈ ਸੀ ਦੋਸਤੋ, ਠੀਕ ਹੈ। ਦੇਸੀ ਰੇਹ ਪਾ ਕੇ ਤੇ ਮੈਂ ਕੋਸ਼ਿਸ਼ ਕਰੀ ਸੀ ਵੀ ਮੈਨੂੰ ਮਿਲ ਜਾਵੇ ਲਾਲ ਲਸਣ, ਪਰ ਮੈਨੂੰ ਮਿਲਿਆ ਹੈਗਾ ਚਿੱਟਾ ਲਸਣ। ਆਹ ਦੇਖੋ, ਚਿੱਟਾ ਲਸਣ ਹੈ ਤੇ ਇਹਨੂੰ ਲੱਗੇ ਨੂੰ 10 ਦਿਨ ਹੋ ਗਏ ਤੇ ਮੈਂ ਪਾਣੀ ਬਿਲਕੁਲ ਨਹੀਂ ਲਾਇਆ। ਦੇਖੋ ਕਿੱਡੀਆਂ ਕਿੰਨੀ ਕਿੰਨੀ ਗਰੋਥ ਕਰ ਗਿਆ। ਇੱਥੋਂ ਪਤਾ ਲੱਗਦਾ ਹੈਗਾ ਵੀ ਲਸਣ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਹੈ ਨਹੀਂ, ਕਿਉਂਕਿ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਜਾਂਦੀਆਂ ਤੇ ਥੱਲੇ ਗਿੱਲ ਬਹੁਤ ਹੁੰਦੀ ਹੈ ਸੈੱਲ 'ਤੇ। ਆਹ ਦੇਖ ਲਓ ਵੀ ਮੈਂ ਪਾਣੀ ਅਜੇ ਲਾਇਆ ਨਹੀਂ, 10 ਪਲੱਸ ਦਿਨ ਹੋ ਗਏ ਇਹਨੂੰ ਤੇ ਆਪਣੇ ਆਪ ਹੀ ਫਟਾਰਾ ਇਹਨੇ ਕਰ ਲਿਆ ਹੈਗਾ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਇਹਨੇ ਫਟਾਰਾ ਕਰਿਆ ਹੈਗਾ। ਤੇ ਇਹਦੇ ਵਿੱਚ ਮੈਂ ਦੇਸੀ ਰੇਹ ਦੇ ਘੱਟੋ ਘੱਟ ਇੰਨੀ ਕੁ ਜਗ੍ਹਾ ਦੇ ਵਿੱਚ, ਇੰਨੀ ਕੁ ਜਗ੍ਹਾ ਤਾਂ ਬਸ ਦੋ ਕਿਆਰੀ, ਇੱਕ ਕਿਆਰੀ ਐਡੀ ਹੋਰ ਹੈ, ਤੇ ਚਾਰ ਕੁ ਬੱਠਲ ਪਾਏ ਸੀ ਰੇਹ ਪਹਿਲਾਂ ਵੀ ਇਹਦੇ ਵਿੱਚ ਸੀਗੀ ਕਾਫੀ। ਤੇ ਮਿੱਟੀ ਨੂੰ ਚੰਗੀ ਤਰ੍ਹਾਂ ਗੁੱਡ ਕੇ ਤੇ ਇਹਦੇ ਨਾਲ ਫੱਟੀ ਦੇ ਨਾਲ ਪੂਰਾ ਪੱਧਰ ਕਰਕੇ ਤੇ ਡਲੀਆਂ ਮਾਰ ਕੇ ਤੇ ਇਹਨੂੰ ਬਣਾ ਲਿਆ ਸੀਗਾ ਜਗ੍ਹਾ ਨੂੰ। ਤੇ ਅੱਜ ਮੈਂ ਇਹਨੂੰ ਲਾਉਣ ਲੱਗਿਆ ਸੀਗਾ ਪਾਣੀ, ਕਿ ਪਹਿਲਾਂ ਮੇਰਾ ਇਰਾਦਾ ਸੀ ਵੀ ਨਾ ਪਾਣੀ ਦੇਵਾਂ, ਕਿਉਂਕਿ ਜੇ ਪਾਣੀ ਨਾ ਦਿੰਦੇ ਤਾਂ ਫਿਰ ਇਹਨੇ ਚੰਗੀ ਤਰ੍ਹਾਂ ਮਤਲਬ ਕਿ ਜੜ੍ਹ ਇਹਦੀ ਚੱਲਣੀ ਨਹੀਂ ਸੀ ਤੇ ਇਹਦੀਆਂ ਗੰਢੀਆਂ ਜਿਹੜੀਆਂ ਸਾਰੀਆਂ ਸੀ ਉਹਨੇ ਫਟਾਰਾ ਨਹੀਂ ਕਰਨਾ ਸੀ ਚੰਗਾ। ਤੇ ਹੁਣ ਮੈਂ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਪਾਣੀ ਨਾਲ ਭਰ ਦੂੰਗਾ। ਉਸ ਤੋਂ ਬਾਅਦ ਦੋਸਤੋ ਮੈਂ ਕੀ ਕਰਨਾ ਹੈਗਾ, ਜਦੋਂ ਇਹ ਥੋੜ੍ਹਾ ਜਿਹਾ ਗਿਆ ਮਤਲਬ ਠੀਕ ਜੇ ਉਹ ਪਾਣੀ ਸਾਰਾ ਪੀ ਗਿਆ 3-4 ਦਿਨਾਂ ਨੂੰ ਵਧੀਆ ਇਹ ਪੈਰ ਧਰ ਜਾ ਹੋ ਗਿਆ। ਤੇ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਕੀ ਕਰਨਾ ਹੈਗਾ, ਇਹਦੇ ਉੱਪਰ ਆਪਾਂ ਸਾਰੇ ਦੇ ਇਹਨੂੰ ਪਰਾਲੀ ਨਾਲ ਢੱਕ ਦੇਣਾ ਹੈਗਾ। ਪਰਾਲੀ ਨਾਲ ਢੱਕ ਦਿਆਂਗੇ ਤੇ ਇਹਦੀ ਸਦਾ ਨਾ ਜਿੰਨਾ ਟਾਈਮ ਇਹ ਤਿਆਰ ਹੋਊਗਾ, ਮੇਰੇ ਹਿਸਾਬ ਨਾਲ ਇਹ ਲਊਗਾ 2.5-3 ਮਹੀਨੇ, ਹੈ ਨਾ, ਅੰਦਾਜ਼ਾ ਜਿਹਾ ਮੇਰਾ, ਪੱਕਾ ਨਹੀਂ ਮੈਂ ਕਹਿ ਸਕਦਾ ਗਾ। 2.5-3 ਮਹੀਨੇ ਲਊਗਾ। ਤੇ ਪਾਣੀ ਲਾਉਣ ਦੀ ਆਪਾਂ ਨੂੰ ਲੋੜ ਨਹੀਂ, ਜੇ ਜ਼ਿਆਦਾ ਪਿਆ ਤਾਂ ਪਰਾਲੀ ਦੇ ਉੱਤੇ ਇੱਕ ਛਿੱਟਾ ਜ਼ਰੂਰ ਲਗਾ ਦਿਆਂਗੇ ਪਾਣੀ ਦਾ। ਤੇ ਥੱਲਿਓਂ ਧਰਤੀ ਸਾਰੀ ਪੋਲੀ ਰਹੂਗੀ ਤੇ ਇਹਦੀ ਜਿਹੜੀ ਜੜ੍ਹ ਹੈ ਬਹੁਤ ਡੂੰਘੀ ਜਾਂਦੀ ਹੈ ਤੇ ਸਾਈਡਾਂ ਨੂੰ ਘੱਟ ਜਾਂਦੀ ਹੈ ਪੋਲਾ ਰਹਿਣ ਕਰਕੇ, ਤੇ ਇਹਦੀ ਗੰਢੀ ਦੀ ਗਰੋਥ ਜ਼ਿਆਦਾ ਬਣੂਗੀ। ਤੇ ਗੰਢੀ ਦੀ ਗਰੋਥ ਬਣੂਗੀ ਤਾਂ ਸਾਰੀ ਗੰਢੀ ਪੂਰੀ ਵਧੀਆ ਬਣੂਗੀ, ਮੋਟੀ ਬਣੂ, ਨਾਲੇ ਲਸਣ ਵੀ ਮੋਟਾ ਬਣੂਗਾ, ਕਿਉਂਕਿ ਜਿੰਨੀ ਮਤਲਬ ਪੋਲੀ ਹੋਊਗੀ ਜਗ੍ਹਾ ਤੇ ਉਨਾ ਇਹ ਲਸਣ ਮੋਟਾ ਬਣੂਗਾ ਤੇ ਵਧੀਆ ਕੁਆਲਿਟੀ ਬਣੂਗੀ। ਹਾਂ, ਇੱਕ ਥੋੜ੍ਹਾ ਜਿਹਾ ਹੈਗਾ ਵੀ ਜਿਹੜੀ ਰੇਹ ਪਾਈ ਹੈਗੀ ਉਹਦੇ ਨਾਲ ਕਾਲਾਪਣ ਆਉਣ ਦਾ ਡਰ ਹੈਗਾ, ਤੇ ਉਹ ਇਸੇ ਕਰਕੇ ਆਪਾਂ ਪਾਣੀ ਵੀ ਨਹੀਂ ਬਾਹਲਾ ਦਿੰਦੇ ਇਹਨੂੰ, ਕਿਉਂਕਿ ਪਾਣੀ ਨਾਲ ਹੀ ਜ਼ਿਆਦਾ ਹੋਊਗਾ ਨਾ। ਬਾਕੀ ਆਪਾਂ ਜਿਹੜੀ ਭੁਰਭੁਰੀ ਰੇਹ ਪਾਈ ਹੈ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਗੁੱਡਤਾ ਸੀ ਉਹਨੂੰ, ਤੇ ਹੁਣ ਇਹਨੂੰ ਭਰ ਦਿੰਦੇ ਹਾਂ ਚੰਗੀ ਤਰ੍ਹਾਂ ਪਾਣੀ ਨਾਲ, ਫਿਰ ਪਾ ਕੇ ਇਹਦੇ 'ਤੇ ਪਰਾਲੀ ਛਿੱਟਾ ਦੇਵਾਂਗੇ ਇੱਕ ਵਾਰ ਲਾ, ਫਿਰ ਇਹਨੂੰ ਦੇਖਣ ਦੀ ਲੋੜ ਨਹੀਂ, ਕਿਉਂਕਿ ਅੱਗੇ ਠੰਡ ਪੈਣ ਲੱਗ ਜਾਣੀ ਹੈਗੀ ਹੈ। ਤੇ ਮੈਂ ਤੁਹਾਨੂੰ ਦਿਖਾਉਣਾ ਹੈਗਾ ਇਹਨੇ ਤਕਰੀਬਨ ਹੀ ਸਾਰਾ ਵੇਖੋ ਆਹ ਫੋਟ ਕਰ ਲਈ ਆ, ਦੇਖੋ ਇਹ ਅੱਗੇ ਮੈਂ ਤੁਹਾਨੂੰ ਦਿਖਾਉਣਾ, ਆਹ ਫੋਟ ਕਰੀ ਹੋਈ ਹੈ ਪੂਰੀ ਇਹਦੀ। ਆਹ ਵੇ ਇੱਧਰ ਹੋ ਸਕਦਾ ਘੱਟ ਦਿਸਦਾ ਹੋਵੇ, ਤੇ ਬਹੁਤ ਸੋਹਣਾ ਹੋਇਆ ਹੈਗਾ। ਤੇ ਬਾਕੀ ਇਹਨੂੰ ਫਿਰ ਪਰਾਲੀ ਦਾ ਇਹ ਫਾਇਦਾ ਹੈਗਾ ਆਪਾਂ ਨੂੰ, ਇੱਕ ਤਾਂ ਉਹਦੀ ਅੱਗੇ ਖਾਦ ਬਣ ਜਾਣੀ ਹੈ ਬਾਅਦ ਦੇ ਵਿੱਚ, ਹੈ ਨਾ, ਜਦੋਂ ਹੋਰ ਆਪਾਂ ਸਬਜ਼ੀ ਲਾਵਾਂਗੇ। ਤੇ ਬਾਕੀ ਇਹਨੂੰ ਠੰਡ ਵੀ ਨਹੀਂ ਨੁਕਸਾਨ ਪਹੁੰਚਾਉਂਦੀ, ਗਰਮੈਸ਼ ਰਹੂਗੀ ਤੇ ਗੋਡੀ ਦੀ ਵੀ ਨਹੀਂ ਆਪਾਂ ਨੂੰ ਲੋੜ ਪੈਣੀ ਬਿਲਕੁਲ ਵੀ, ਤੇ ਨਾ ਉਹਦੇ ਵਿੱਚ ਪੱਠਾ ਹੋਵੇ ਕੋਈ, ਬਿਲਕੁਲ ਵੀ ਪੱਠੇ ਨਹੀਂ ਹੁੰਦੇਗੇ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਇਹਦੇ ਨਾਲ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਦਾ ਰਹਿੰਦਾ ਹੈਗਾ ਤੇ ਆਪਾਂ ਤੁਹਾਨੂੰ ਹੋਰ ਨਵੀਆਂ ਨਵੀਆਂ ਵੀਡੀਓ ਫਿਰ ਦਿਖਾਵਾਂਗੇ। ਠੀਕ ਹੈ ਦੋਸਤੋ, thank you.